ਭਾਈ ਅਵਤਾਰ ਸਿੰਘ ਖੰਡੇ ਦੀ ਸ਼ੀਧੀ ਸਮਾਗਮ ਤੇ ਜਿਹੜਾ ਜਲੂਸ ਸਾਡੇ ਆਪ ਦੇ ਸਿੱਖ ਦੁਸ਼ਮਣਾਂ ਨੇ ਕੱਢਿਆ ਹੈ ਉੱਥੋਂ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਸਾਨੂੰ ਬਾਹਰੀ ਦੁਸ਼ਮਣ ਦੀ ਤਾਂ ਕੋਈ ਲੋੜ ਨਹੀਂ ਸਾਡੇ ਪੰਥ ਚ ਹੀ ਸਿੱਖੀ ਦਾ ਮਕੌਟਾ ਪਾ ਕੇ ਬਥੇਰੇ ਦੁਸ਼ਮਣ ਬੈਠੇ ਜਿਹੜੇ ਲਗਾਤਾਰ ਸਾਡੀਆਂ ਲੱਤਾਂ ਖਿੱਚਦੇ ਨੇ ਇਹਨਾਂ ਦੀ ਐਡੀ ਕਿਹੜੀ ਤਕਲੀਫ ਆ ਵੀ ਇਹ ਸਾਡੀਆਂ ਲੱਤਾਂ ਲਗਾਤਾਰ ਖਿੱਚ ਰਹੇ ਆ ਕੋਈ ਕਾਰਨ ਤੇ ਹੋਊਗਾ ਹੀ ਕਾਰਨ ਇਹ ਹੀ ਆ ਵੀ ਇਹ ਸਭ ਅਖੌਤੀ ਵਿਦਵਾਨ ਬੰਦ ਕਮਰਾ ਮੀਟਿੰਗਾਂ ਕਰਨ ਵਾਲੇ ਸੀ ਸਲਾਮਾ ਸਲੂਮਾ ਕਰਕੇ ਘਰ ਨੂੰ ਜਾ ਕੇ ਬਸ ਰਿਪੋਰਟਾਂ ਤਿਆਰ ਕਰਨ ਵਾਲੇ ਸੀ ਤੇ ਜਾਂ ਕੁਛ ਗਾਣੇ ਗੁਣੇ ਆ ਢਾਡੀ ਢੁੱਡੀ ਜਿਹੜੇ 12 ਪੂਰਾ ਗਾਉਣ ਵਾਲੇ ਸੀ ਪਰ ਇਹਨਾਂ ਨੇ ਕਦੀ ਭਾਉ ਅਮਰਤਪਾਲ ਵਾਂਗੂ ਜੰਗ ਦਾ ਮੈਦਾਨ ਖੁੱਲਾ ਨਹੀਂ ਚੁਣਿਆ ਸੀ ਵੀ ਜੇ ਅਗਲੇ ਪਾਸੇ ਦੁਸ਼ਮਣ ਆ ਰਿਹਾ ਤੇ ਅਸੀਂ ਜੰਗ ਦੇ ਮੈਦਾਨ ਵਿੱਚ ਜਾ ਕੇ ਮੁਕਾਬਲਾ ਕਿਵੇਂ ਕਰਨਾ ਜਿਵੇਂ ਉਹਨੇ ਕੀਤਾ ਉਹਨੇ ਖੁੱਲੇ ਆਮ ਗੱਲ ਕੀਤੀ ਆ ਖੁੱਲੇ ਆਮ ਅਮਰਤ ਛਕਾਉਣਾ ਸ਼ੁਰੂ ਕੀਤਾ ਤੇ ਪੰਥ ਦੀ ਗੱਲ ਕਰਨੀ ਸ਼ੁਰੂ ਕੀਤੀ ਉਵੇਂ ਇਹਨਾਂ ਨੇ 20 25 ਸਾਲ ਤੋਂ ਕੁਝ ਨਹੀਂ ਕੀਤਾ ਤੇ ਜੇ ਗੱਲ ਮੋਰਾਂ ਵਾਲੀ ਦੀ ਕਰੀਏ ਉਹ ਕਹਿੰਦਾ ਨਾ ਵੀ ਸੰਤਾਂ ਵਰਗਾ ਉਹਨੇ ਦਮਾਲਾ ਬੰਨ ਲਿਆ ਚੋਲਾ ਪਾ ਲਿਆ ਨਕਲ ਕਰਨ ਲੱਗ ਪਿਆ ਤੇ ਭਾਈ ਸਾਹਿਬ ਜੇ ਉਹਨੇ ਕਰ ਲਈ ਆ ਸੰਤਾਂ ਵਰਗੀ ਨਕਲ ਤੇ ਉਹਦਾ ਖਮਿਆਜਾ ਵੀ ਉਹ ਭੁਗਤ ਰਿਆ ਮੋਰਾਂ ਵਾਲੀ ਫਿਰ ਤੂੰ ਨਹੀਂ ਦਮਾਲਾ ਬੰਨ ਲਿਆ ਤੇਰੇ ਨਾਲ ਆ ਜਿੰਨੇ ਬੈਠੇ ਇਹਨਾਂ ਨੇ ਬੰਨ ਲਿਆ ਉਹਨਾਂ ਵਰਗੀ ਨਕਲ ਕਰ ਲਈ ਇਹ ਨਕਲ ਦਾ ਇੰਨਾ ਖਮਿਆਜਾ ਭੁਗਤਣਾ ਪੈ ਗਿਆ ਤੇ ਫਿਰ ਅਸਲ ਰੂਪ ਲਿਆਉਣ ਦਾ ਖਮਿਆਜਾ ਕੀ ਭੁਗਤਣਾ ਪਊਗਾ ਮੋਰਾ ਵਾਲੀ ਉਹ ਯਾਦਗਾਰ ਸਮਾ ਜਦੋਂ ਬਰਗਾੜੀ ਕਾਂਡ ਹੋਇਆ ਸੀ ਤੇ ਤੂੰ ਤੇ ਢੰਡਰੀਆਂ ਵਾਲਾ ਸਭ ਤੋਂ ਅੱਗੇ ਬੈਠੇ ਜਦੋਂ ਛੇਤਰ ਵਰਿਆ ਨਾ ਤੂੰ ਸਭ ਤੋਂ ਪਹਿਲਾਂ ਤੂੰ ਭੱਜਿਆ ਤੇ ਦੁਬਾਰਾ ਕਰੀ ਅੱਜ ਤੱਕ ਧਰਨੇ ਦਾ ਨਾਂ ਨਹੀਂ ਲਿਆ ਤੈਨੂੰ ਇੰਨੀ ਕਿ ਘਟਨਾ ਜਿਤਰੀ ਔਕਾਤ ਵਿਖਾ ਦਿਆਂ ਬਾਕੀ ਤੇ ਜੋ ਤੂੰ ਗਾਉਂਦਾ ਗੂੰਦਾ ਉਹ ਸਭ ਏਜੰਸੀਆਂ ਦੇ ਤਹਿ ਪਲਾਨ ਤਾਂ ਕਿ ਤੂੰ ਗਾਉਣਾ ਸਾਨੂੰ ਸਭ ਪਤਾ ਜੇ ਸੋਹਰਾਂ ਲੋਕਾਂ ਨੂੰ ਸਜ਼ਾ ਹੋ ਸਕਦੀ ਆ ਕਿਤਾਬਾਂ ਰੱਖਣ ਤੇ ਸਜ਼ਾ ਹੋ ਸਕਦੀ ਆ ਮਾੜੀ ਮੋਟੀ ਗੱਲ ਕਰਨ ਤੇ ਪਰਚੀ ਹੋ ਸਕਦੇ ਆ ਤੇ ਤੇਰੇ ਗਾਣੇ ਜਿਹੜੇ ਨੇ ਬੜੀ ਸ਼ਾਂਤੀ ਨਾਲ ਵਾਇਰਲ ਹੋ ਜਾਂਦੇ ਆ ਬੜੇ ਤੌਰ ਤਰੀਕੇ ਨਾਲ ਤੇਰੇ ਉੱਥੋਂ ਸਭ ਐਕਸੈਪਟ ਹੋ ਜਾਂਦੇ ਆ ਸੈਂਸਰ ਤੋਂ ਤੇ ਹੋਰਾਂ ਦੀ ਜਿਹੜੀਆਂ ਫਿਲਮਾਂ ਵੀ ਆੜੀਆਂ ਪਈਆਂ ਤੇਰਾ ਕੋਈ ਗਾਣਾ ਗੁਣਾ ਨਹੀਂ ਅੜਦਾ ਫਿਰ ਜੇ ਤੂੰ ਇੰਨੇ ਖਤਰਨਾਕ ਗਾ ਦਿੰਨਾ ਹੋਰ ਤੇ ਹੋਰ ਤੇਰੀਆਂ ਬਾਈ ਅਵਤਾਰ ਸਿੰਘ ਨਾਲ ਖੰਡੇ ਨਾਲ ਫੋਟੋਆਂ ਵੀ ਹੋਣ ਤੂੰ ਉਹਦੇ ਨਾਲ ਗੱਡੀ 'ਚ ਬਹਿ ਕੇ ਸਾਹਮਣੇ ਜੋਕੇ ਤੇ ਡਿਸਪਲੇ ਹੋ ਰਿਹਾ ਬੋਰਡ ਵਿਖਾਵੇਂ ਵੀ ਸੰਤਾਰੀ ਫੋਟੋਆਂ ਵਾਹਰ ਲ ਹੋ ਰਹੀਆਂ ਸਾਡਾ ਗਾਣਾ ਪ੍ਰਮੋਟ ਹੋ ਰਿਹਾ ਤੇ ਤੈਨੂੰ ਫੇਰ ਵੀ ਕੋਈ ਰੋਕੇ ਨਾ ਤੇ ਬਾਈ ਅਵਤਾਰ ਸਿੰਘ ਖੰਡੇ ਨਾਲ ਜੇ ਕੋਈ ਹੋਰ ਫੋਟੋ ਖਿਚਾ ਕੇ ਭਾਰਤ ਦੇ 에어ਪੋਰਟ ਤੇ ਉਤਰ ਕੇ ਵਿਖਾ ਦੇਣਾ ਮੈਂ ਮੰਨ ਜੂਗਾ ਵੀ ਉਤਰ ਗਿਆ ਸੋ ਤੁਹਾਡਾ ਸਭ ਕੁਝ ਪ੍ਰੀ ਪਲਾਨ ਸਾਨੂੰ ਬੜਾ ਚੰਗੀ ਤਰ੍ਹਾਂ ਪਤਾ ਵੀ ਤੁਸੀਂ ਸਾਡੇ ਜੋਗੇ ਬਣਾਉਟੀ ਜੇ ਸਿੱਖ ਬਣਾ ਕੇ ਅੱਗੇ ਰੱਖੇ ਹੋਏ ਜੇ ਜਦੋਂ ਕੋਈ ਆਵੇ ਉਹਦੀ ਲੱਤਾਂ ਖਿੱਚ ਲੋ ਕਦੀ ਤੇਰਾ ਮਨ ਬੜਾ ਹੀ ਵਿਰਾਗਣਾ ਪਰ ਜਾਂਦਾ ਵੀ ਮੈਨੂੰ ਬੱਬੂ ਮਨ ਬੜਾ ਚੀਤੇ ਆਉਂਦਾ ਉਹਦੀਆਂ ਛੇਰ ਦੀਆਂ ਜਾਬਾ ਪਾੜਨ ਵਾਲਾ ਗਾਣਾ ਸੁਣ ਕੇ ਮੇਰਾ ਮਨ ਬੜਾ ਕਰਦਾ ਵੀ ਮੈਨੂੰ ਜੱਫੀ ਪਾਵਾਂ ਆਹ ਤੇਰੇ ਕਰਤੂਤਾਂ ਹੈਗੀਆਂ ਜੱਫੀ ਪਾਉਣ ਵਾਲੀਆਂ ਤੁਸੀਂ ਤਾਂ ਇੱਕ ਦੂਜੇ ਦੇ ਕੱਪੜੇ ਪਾੜਦੇ ਫਿਰਦੇ ਜਾਬਾ ਟੱਟੂ ਪਾੜਦੀਆਂ ਤੁਸੀਂ ਤੇਰੇ ਤੋਂ ਪਹਿਲਾਂ ਅਮਰੀਕ ਅਜਨਾਲੇ ਨੇ ਗੰਦ ਪਾਇਆ ਸੀ ਜਿਨੇ ਸਾਰੀ ਐਨਐਸਏ ਦੀ ਗਰਾਊਂਡ ਤਿਆਰ ਕਰਾਈ ਉਹ ਵੀ ਕਹਿੰਦਾ ਹੈ ਵੀ ਸੰਤਾਂ ਦੀ ਕਾਪੀ ਕਰਦਾ ਉਹਨੂੰ ਵੀ ਅਸੀਂ ਕਿਹਾ ਵੀ ਤੂੰ ਸੰਤਾਂ ਦੀ ਕਾਪੀ ਕਰ ਲੈ ਫਿਰ ਸੰਤ ਤੇ ਸਪਾਈ ਦਾ ਰੂਪ ਹੀ ਤਿਆਰ ਕਰਨਾ ਜਿਹੜਾ ਸਾਰਿਆਂ ਵਾਸਤੇ ਹੀ ਹੋਣਾ ਚਾਹੀਦਾ ਵੀ ਹਰ ਸਿੱਖ ਨੂੰ ਸੰਤ ਸਪਾਈ ਹੋਣਾ ਚਾਹੀਦਾ ਪਰ ਅਜੇ ਤੱਕ ਇੱਕੋ ਹੀ 20ਵੀਂ ਸਦੀ ਤੋਂ ਆਇਆ ਸੰਤ ਜਰਨੈਲ ਸਿੰਘ ਜੀ ਫਿਰ ਤੁਸੀਂ ਉਹਨਾਂ ਦੇ ਸਭ ਤੋਂ ਨੇੜੇ ਸੀ ਤੁਸੀਂ ਕੀ ਕਰਦੇ ਸੀ ਤੁਹਾਡੇ ਤੇ ਕੋਈ ਸ਼ਕਤੀ ਨਹੀਂ ਪਈ ਉਹਨਾਂ ਦੀ ਕੋਈ ਤੁਹਾਡੇ ਤੇ ਉਹਨਾਂ ਦੀ ਬਚਨ ਨਹੀਂ ਅਸਰ ਕੀਤੇ ਮਨ ਤੇ ਫਿਰ ਉਦੋਂ ਪਹਿਲਾ ਸੁਖਜੀਤ ਖੋਸਾ ਸੀ ਜਿਹਨੇ ਰੱਜ ਕੇ ਗੰਦ ਪਾਇਆ ਜਦੋਂ ਗ੍ਰਿਫਤਾਰੀ ਹੋਈ ਆਪ ਹੀ ਸਾਰੇ ਲੋਕ ਬਦਨਾਮ ਨੇ ਆਪ ਹੀ ਸਾਰੇ ਸਰਕਾਰ ਦੇ ਟੱਟੂ ਨੇ ਸਰਕਾਰੀ ਬਾਡੀਗਾਰਡ ਲਈ ਫਿਰਦੇ ਹਣ ਖੋਸਾ ਨੇ ਕਿਤੇ ਬੋਲਿਆ ਫਿਰ ਜਦੋਂ ਮਾਟਲ ਵੀ ਜੁੱਤੀਆਂ ਪੈਂਦੀਆਂ ਤੇ ਹੋਰ ਕਈ ਮਸਲੇ ਆਏ ਸਭ ਸਰਕਾਰੀ ਟੱਟੂ ਬਣ ਕੇ ਬਹਿ ਗਏ ਹੁਣ ਜਦੋਂ ਕੋਈ ਸਰਕਾਰ ਦੇ ਉੱਤੋਂ ਦੀ ਸਿੱਖ ਲੰਘ ਕੇ ਆਊਗਾ ਉਹਦੀ ਲੱਤਾਂ ਖਿੱਚਣਗੇ ਇੰਨਾ ਕੰਮ ਇਹਨਾਂ ਨੂੰ ਦਿੱਤਾ ਗਿਆ ਅਤੇ ਤੁਹਾਡੇ ਪਿੱਛੇ ਜਿਹੜੇ ਆ ਬੈਠੇ ਜਿੰਨੇ ਵੀ ਇਹਨਾਂ ਨੂੰ ਵੀ ਪੁੱਛੋ ਇਹਨਾਂ ਦੀ ਅੱਜ ਤੱਕ ਦੇਣ ਕੀ ਆ ਉਹ ਕਮਰਾ ਬੰਦ ਮੀਟਿੰਗਾਂ ਕਰਨ ਵਾਲੇ ਨੇ ਲੱਤਾ ਖਿੱਚਣ ਵਾਲੇ ਨੇ ਇਹਨਾਂ ਚੋਂ ਇੱਕ ਬੰਦੇ ਨੇ ਅੱਜ ਤੱਕ ਆ ਕੇ ਮੈਨੂੰ ਦੱਸ ਦੀ ਉਹਦੀ ਹਾ ਦਾ ਨਾਰਾ ਮਾਰਿਆ ਹੋਵੇ ਇਲੈਕਸ਼ਨਾਂ 'ਚ ਉਹਦੇ ਵਾਸਤੇ ਗਏ ਹੋਣ ਕਿਤੇ ਹੋਰ ਕੌਮੀ ਮਸਲਿਆਂ 'ਚ ਇਹਨਾਂ ਨੇ ਕਿਤੇ ਖੁੱਲਾ ਮੈਦਾਨ ਉਹਦੇ ਵਾਂਗੂ ਚੁਣਿਆ ਹੋਵੇ ਆਹ ਮਾ ਚਲਦੀ ਹੁਣ ਪਿੱਛੇ 'ਚ ਖਬਰ ਆਈ ਜਾਂਦੀ ਪੰਜਾਬੀਆਂ ਦੇ ਕੁੱਟ ਪੈਂਦੀ ਉਹਨਾਂ ਬਾਰੇ ਇਹਨਾਂ ਕਿਤੇ ਬਿਆਨ ਦਿੱਤਾ ਹੋਵੇ ਜਾਂ ਕਿ ਉਹਦੇ ਟੱਕਰ ਲੈਣ ਦੀ ਗੱਲ ਕੀਤੀ ਹੋਵੇ ਤੁਸੀਂ ਇੰਨਾ ਹੀ ਕੰਮ ਕਰ ਲੋ ਸੋ ਹੁਣ ਤੁਸੀਂ ਬਸ ਜੇ ਕੋਈ ਅੱਗੇ ਲੰਘ ਗਿਆ ਉਹ ਤੇ ਤੇ ਦੋਸ਼ ਲਾਈ ਜਾਂਦੇ ਹੁੰਦੇ ਬੰਦੇ ਮਰਵਾਤੇ ਜੀ ਉਹਨੇ ਖੰਡਾ ਮਰਵਾਤਾ ਖੰਡੇ ਦੀ ਅੱਜ ਤੋਂ ਪਹਿਲਾਂ ਤੁਹਾਡੇ ਚ ਜਿੰਨੇ ਬੈਠੇ ਕਦੀ ਗੱਲ ਕਰਦੇ ਸੀ ਉਹਦੀ ਭਾਈ ਅਮਰਤਪਾਲੀਏ ਜਿੰਨੇ ਉਹਦੇ ਨਾਲ ਸੰਪਰਕ ਬਣਾਇਆ ਤੁਹਾਡੇ ਚ ਇਨੀ ਹਿੰਮਤ ਹੈਗੀ ਵੀ ਬੈਠੇ ਉਹਦੇ ਨਾਲ ਸੰਪਰਕ ਬਣਾ ਲੈਂਦੇ ਉਸੇ ਟਾਈਮ ਏਜੰਸੀ ਚੁੱਕ ਲੈਂਦੀ ਹੈ ਕੱਲਾ ਕਰਨੀਆਂ ਬਹੁਤ ਸੌਖੀਆਂ ਐਵੇਂ ਦੋਸ਼ ਲਾਉਣੇ ਬਹੁਤ ਸੌਖੇ ਜਿੰਨਾ ਚਿਰ ਕੋਈ ਪ੍ਰੂਫ ਨਹੀਂ ਹੈਗਾ ਐਵੇਂ ਨਾ ਲੱਤਾਂ ਖਿੱਚੀ ਜਾਓ ਬਾਕੀ ਤੁਹਾਡਾ ਇੱਕ ਕੰਮ ਹੀ ਆ ਮੈਂ ਸੋਚਦਾ ਨਹੀਂ ਵੀ ਭਰਾ ਮਾਰੂ ਜੰਗ 'ਚ ਨਹੀਂ ਪੈਣਾ ਪਰ ਵਾਰ-ਵਾਰ ਅਸੀਂ ਕਿਹੜਾ ਕਿਹੜਾ ਜਵਾਬ ਦਈਏ ਕਦੀ ਕਾਲੀ ਗੀ ਦਲ ਨੇ ਇਹ ਲੱਤਾਂ ਖਿੱਚਣ ਦੀ ਕੋਸ਼ਿਸ਼ ਕੀਤੀ ਵੀ ਸਾਡੇ ਨਾਲੋਂ ਅੱਗੇ ਲੰਘ ਗਿਆ ਸਾਡੇ ਕੋਲ ਜੋ ਨਹੀਂ ਹੋ ਸਕਿਆ ਇਹ ਕਰਨ ਵਾਸਤੇ ਆ ਗਿਆ ਇਹਦੀ ਲੱਤਾਂ ਖਿੱਚੋ ਇਲੈਕਸ਼ਨਾਂ ਤੋਂ ਪਹਿਲਾਂ ਪੂਰਾ ਜ਼ੋਰ ਲਾਇਆ ਉਹਨਾਂ ਤੇ ਉਹਨਾਂ ਦਾ ਧੂੜ ਤੇ ਟੱਟੂ ਨਹੀਂ ਭਜਾ ਤੇ ਉਸ ਟੱਟੂ ਤੇ ਹੁਣ ਤੁਸੀਂ ਸਵਾਰ ਹੋ ਗਏ ਜੇ ਤੁਸੀਂ ਭਜਾਉਣਾ ਹੈ ਵੀ ਹੁਣ ਯਾਰ ਇਹਨੇ ਵਾਕੇ ਬਾਹਰ ਆ ਜਾਣਾ ਇਹਨੇ ਸਾਨੂੰ ਆ ਕੇ ਦੱਬ ਲੈਣਾ ਸਾਰਿਆਂ ਨੂੰ ਸਾਡੀ ਹੁਣ ਜਿਹੜੀ ਹੈ ਸੁਣਵਾਈ ਨਹੀਂ ਹੋਣੀ ਸਾਨੂੰ ਕਿਸੇ ਨੇ ਪੁੱਛਣਾ ਹੀ ਨਹੀਂ ਇਹਦੇ ਤੌਰ ਤਰੀਕੇ ਨਾਲ ਸਾਰਿਆਂ ਚੱਲਣਾ ਤੂੰ ਉਹ ਆਪ ਦੇ ਤੌਰ ਤਰੀਕੇ ਨਾਲ ਨਹੀਂ ਚੱਲ ਰਿਹਾ ਪਹਿਲਿਆਂ ਦੇ ਤੌਰ ਤਰੀਕੇ ਨਾਲ ਚੱਲ ਰਿਹਾ ਜਿਹੜੇ ਤੁਸੀਂ ਨਹੀਂ ਚੱਲ ਸਕੇ ਸੰਤਾਲੀ ਪੈੜ ਤੇ ਪੈੜ ਪਾਈ ਤੁਸੀਂ ਨਹੀਂ ਪਾਲੀ ਤੁਸੀਂ ਪਾ ਕੇ ਵੇਖੋ ਪਹਿਲੇ ਸਿੱਖਾਂ ਵਾਂਗ ਉਹਨੇ ਕਨਸੈਪਟ ਤਿਆਰ ਕੀਤਾ ਵੀ ਯਾਰ ਵੀਰ ਚਲਾਇਆ ਤੁਹਾਡੇ ਕੋਲ ਵੀ ਰਾਣੀ ਚੱਲੀਆਂ ਫਿਰ ਗੱਲ ਆ ਜਾਂਦੀ ਆਪਾਂ ਕਤਲਾਂ ਤੇ ਤੇ ਜੇ ਕਤਲ ਕੀਤੇ ਨੇ ਤੇ ਭਾਈ ਨਿਜਰ ਦਾ ਕਤਲ ਵੀ ਫਿਰ ਕਹਦੇ ਵੀ ਅਮਰਤਪਾਲ ਨੇ ਕਰਾਇਆ ਪੰਜਵੜ ਦਾ ਵੀ ਕਹਦੇ ਅਮਰਤਪਾਲ ਨੇ ਕਰਾਇਆ ਬਜਦੀਪ ਸਿੱਧੂ ਦਾ ਵੀ ਕਹਦੇ ਅਮਰਤਪਾਲ ਨੇ ਕਰਵਾਇਆ ਇਥੇ ਇੱਕ ਕਤਲ ਕੀਤਾ ਏਜੰਸੀ ਨੇ ਆ ਗੁਪਤਾ ਜਿਹੜਾ ਸਾਰੀ ਕਾਰਵਾਈ ਕਰਾਉਂਦਾ ਰਿਹਾ ਉਹਨਾਂ ਨੂੰ ਪੈਸੇ ਦੇ ਕੇ ਇਹ ਗੁਪਤਾ ਕਿੱਥੇ ਰਾ ਏਜੰਸੀ ਨਾਲ ਜੁੜਿਆ ਜਾ ਕੇ ਭਾਰਤੀ ਏਜੰਸੀਆਂ ਨਾਲ ਜੁੜਿਆ ਤੇ ਫਿਰ ਤੁਸੀਂ ਆਪ ਮਹਾਰੀ ਦੋਸ਼ ਲਾਈ ਜੰਨੇ ਕੋਈ ਸਬੂਤ ਨਹੀਂ ਲੈਣਾ ਨਹੀਂ ਦੇਣਾ ਨਹੀਂ ਇੱਕ ਕੌਨਸਪੀਰੇਸੀ ਤਿਆਰ ਕੀਤੀ ਕਿ ਉਹ ਚ ਤੁਸੀਂ ਫਸ ਗਏ ਤੁਸੀਂ ਫਸ ਗਏ ਨਹੀਂ ਤੁਸੀਂ ਆਪ ਜਾਣ ਕੇ ਹੁਣ ਉਹ ੜਾਰ ਰਹੇ ਜਿਵੇਂ ਸਾਡੇ ਤੋਂ ਅੱਗੇ ਨਾਲਾਂਗੇ ਇਹਨੂੰ ਵੀ ਬਸ ਹੁਣ ਸਾਡੇ ਨਾਲ ਨੀਵਾ ਕਰਕੇ ਰੱਖ ਲਈਏ ਪੀਤਾਂ ਜੋ ਸਾਡੇ ਨਾਲ ਗਾਂਹ ਗੱਲਬਾਤ ਕਰਦਾ ਰਹੇ ਸਾਡੇ ਅੰਡਰ ਚੱਲੇ ਕੰਟਰੋਲ ਚ ਕਰਨਾ ਚਾਹੁੰਦੇ ਜੀ ਪਰ ਤੁਹਾਨੂੰ ਇੱਕ ਗੱਲ ਦੱਸ ਦਈਏ ਜਿਵੇਂ ਬਾਈ ਦੀਪ ਸਿੱਧੂ ਤੇ ਕਾਠੀ ਨਹੀਂ ਨਾ ਪਈ ਕਾਠੀ ਇਹਦੇ ਤੇ ਵੀ ਨਹੀਂ ਪੈਣੀ ਜੀ ਸੋ ਜਿਵੇਂ ਮਰਜ਼ੀ ਤੁਸੀਂ ਤੁਰੇ ਫਿਰੋ ਹਾਲ ਤੁਹਾਡਾ ਬੰਦ ਕਮਰਾ ਮੀਟਿੰਗਾਂ ਵਾਲਾ ਰਹਿਣਾ ਤੁਸੀਂ ਖੁੱਲੇ ਮੈਦਾਨ ਚ ਲੜਨ ਜੋਗੇ ਨਹੀਂ ਅਗੇ ਨਾਲ ਲੜ ਸਕਦੇ ਜੀ ਉਹ ਕੋਈ ਗੱਲ ਨਹੀਂ ਗਾਂਹ ਜਿੰਨਾ ਕਰ ਸਕੇ ਨਾ ਕਰ ਸਕੇ ਪਰ ਉਹਨੂੰ ਸ਼ਾਬਾਸ਼ ਉਹਨੂੰ ਜਿੰਨਾ ਕੀਤਾ ਇੱਕ ਵਾਰੀ ਸਾਡੇ ਸਾਹਮਣੇ ਇੱਕ ਗਦਾਰ ਜਿੰਦੇ ਨੇ ਸਾਰੇ ਸਾਹਮਣੇ ਆ ਕੇ ਵੀ ਇਹਨਾਂ ਨੇ ਜੋ ਕਰਨਾ ਹੁੰਦਾ ਕਿਸੇ ਆਏ ਬੰਦੇ ਤੇ ਇਹਨਾਂ ਤੋਂ ਗਾਹ ਹੁਣੇ ਸਿੱਤੇ ਸੁਚੇਤ ਰਿਆ ਕਰਾਂਗੇ ਤੁਹਾਡੇ ਭੇਤ ਖੋਲਦੇ ਰਿਆ ਕਰਾਂਗੇ ਤੁਹਾਨੂੰ ਪੂਰੀ ਤਰ੍ਹਾਂ ਅਸੀਂ ਸਵਾਦ ਦਵਾਵਾਂਗੇ ਵੀ ਤੁਸੀਂ ਹੈ ਕੌਣ ਜੀ ਤੇ ਅਸੀਂ ਵੀ ਕੌਣ ਆ ਫਿਰ ਕੋਈ ਨਹੀਂ ਲੱਗੇ ਆ ਉਹ ਹੁਣ ਅਸੀਂ ਤਿਆਰ ਆ ਫਿਰ ਬਾਈ ਅਵਤਾਰ ਸਿੰਘ ਖੰਡੇ ਦੀ ਸ਼ੀਧੀ ਸਮਾਗਮ ਤੇ ਜਿਹੜਾ ਜਲੂਸ ਸਾਡੇ ਆਪ ਦੇ ਸਿੱਖ ਦੁਸ਼ਮਣਾਂ ਨੇ ਕੱਢਿਆ ਹੈ ਉੱਥੋਂ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਸਾਨੂੰ ਬਾਹਰੀ ਦੁਸ਼ਮਣ ਦੀ ਤਾਂ ਕੋਈ ਲੋੜ ਨਹੀਂ ਸਾਡੇ ਪੰਥ ਚ ਹੀ ਸਿੱਖੀ ਦਾ ਮਕੌਟਾ ਪਾ ਕੇ ਬਥੇਰੇ ਦੁਸ਼ਮਣ ਬੈਠੇ ਜਿਹੜੇ ਲਗਾਤਾਰ ਸਾਡੀਆਂ ਲੱਤਾਂ ਖਿੱਚਦੇ ਨੇ ਇਹਨਾਂ ਦੀ ਐਡੀ ਕਿਹੜੀ ਤਕਲੀਫ ਆ ਵੀ ਇਹ ਸਾਡੀਆਂ ਲੱਤਾਂ ਲਗਾਤਾਰ ਖਿੱਚ ਰਹੇ ਆ ਕੋਈ ਕਾਰਨ ਤੇ ਹੋਊਗਾ ਹੀ ਕਾਰਨ ਇਹ ਹੈ ਜੀ ਆ ਵੀ ਇਹ ਸਭ ਅਖੌਤੀ ਵਿਦਵਾਨ ਬੰਦ ਕਮਰਾ ਮੀਟਿੰਗਾਂ ਕਰਨ ਵਾਲੇ ਸੀ ਸਲਾਮਾ ਸਲੂਮਾ ਕਰਕੇ ਘਰ ਨੂੰ ਜਾ ਕੇ ਬਸ ਰਿਪੋਰਟਾਂ ਤਿਆਰ ਕਰਨ ਵਾਲੇ ਸੀ ਤੇ ਜਾਂ ਕੁਝ ਗਾਣੇ ਗੁਣੇ ਆ ਢਾਡੀ ਢੁੱਡੀ ਜਿਹੜੇ 12 ਪੂਰਾ ਗਾਉਣ ਵਾਲੇ ਸੀ ਪਰ ਇਹਨਾਂ ਨੇ ਕਦੀ ਭਾਉ ਅਮਰਤਪਾਲ ਵਾਂਗੂ ਜੰਗ ਦਾ ਮੈਦਾਨ ਖੁੱਲਾ ਨਹੀਂ ਚੁਣਿਆ ਸੀ ਵੀ ਜੇ ਅਗਲੇ ਪਾਸੇ ਦੁਸ਼ਮਣ ਆ ਰਿਹਾ ਤੇ ਅਸੀਂ ਜੰਗ ਦੇ ਮੈਦਾਨ ਵਿੱਚ ਜਾ ਕੇ ਮੁਕਾਬਲਾ ਕਿਵੇਂ ਕਰਨਾ ਜਿਵੇਂ ਉਹਨੇ ਕੀਤਾ ਉਹਨੇ ਖੁੱਲੇ ਆਮ ਗੱਲ ਕੀਤੀ ਆ ਖੁੱਲੇ ਆਮ ਅਮਰਤ ਛਕਾਉਣਾ ਸ਼ੁਰੂ ਕੀਤਾ ਤੇ ਪੰਥ ਦੀ ਗੱਲ ਕਰਨੀ ਸ਼ੁਰੂ ਕੀਤੀ ਉਵੇਂ ਇਹਨਾਂ ਨੇ 20-25 ਸਾਲ ਤੱਕ ਕੁਝ ਨਹੀਂ ਕੀਤਾ ਤੇ ਜੇ ਗੱਲ ਮੋਰਾ ਵਾਲੀ ਦੀ ਕਰੀਏ ਉਹ ਕਹਿੰਦਾ ਨਾ ਵੀ ਸੰਤਾ ਵਰਗਾਂ ਨੇ ਦਮਾਲਾ ਬੰਨ ਲਿਆ ਚੋਲਾ ਪਾਲਿਆ ਨਕਲ ਕਰਨ ਲੱਗ ਪਿਆ ਤੇ ਭਾਈ ਸਾਹਿਬ ਜੇ ਉਹਨੇ ਕਰ ਲਈ ਆ ਸੰਤਾ ਵਰਗੀ ਨਕਲ ਤੇ ਉਹਦਾ ਖਮਿਆਜਾ ਵੀ ਉਹ ਭੁਗਤ ਰਿਆ ਮੋਰਾ ਆਲੀ ਫਿਰ ਤੂੰ ਨਹੀਂ ਦਮਾਲਾ ਬੰਨ ਲਿਆ ਤੇਰੇ ਨਾਲ ਆ ਜਿੰਨੇ ਬੈਠੇ ਇਹਨਾਂ ਨੇ ਬੰਨ ਲਿਆ ਉਹਨਾਂ ਵਰਗੀ ਨਕਲ ਕਰ ਲਈ